इस न्यूज के प्रायोजक है Rocket Plus, light on pocket dot big on performance Rocket Plus। अगर आप भी रॉकेट प्लस की डीलरशिप लेना चाहते हैं तो आज ही दिए गए इस नंबर पर संपर्क करें। हमारा नंबर है 9878740455।
नमस्कार, मैं हूं आपके साथ विवेक डोगरा। आइए नजर डालते हैं आज की कुछ ताजा तरीन खबरों पर।
ਹਾਂਜੀ, ਕੀ ਨਾਮ ਹੈ ਤੁਹਾਡਾ?
ਏਕਮਪ੍ਰੀਤ ਸਿੰਘ ਜੀ।
ਔਰ ਜਿਹੜਾ ਤੁਸੀਂ ਇਸ ਅੱਜ ਰਿਜ਼ਲਟ ਆਇਆ ਹੈ, ਰਿਜ਼ਲਟ ਦੇ ਵਿੱਚ ਕੀ ਖਾਸ ਆਇਆ?
ਰਿਜ਼ਲਟ 'ਚ ਫਸਟ ਪੋਜੀਸ਼ਨ ਆਈ ਹੈ, 500 ਆਊਟ ਆਫ 500 ਆਏ ਮੇਰੇ।
ਜੀ, ਕਿਹੜੇ ਸਕੂਲ 'ਚ ਕਰਦੇ ਸੀ ਸਟੱਡੀ?
ਆਪਣੇ BCM Senior Secondary School, Focal Point, Ludhiana.
ਜੀ, ਕਿੱਥੇ ਰਹਿਣ ਵਾਲੇ ਹੋ?
33 ਫੁੱਟ ਰੋਡ, ਆਪਣੇ ਉੱਥੇ ਰਮਨਦੀਪ ਕਲੋਨੀ ਜਾ ਕੇ।
ਕਿਸ ਤਰ੍ਹਾਂ ਦਾ ਮਤਲਬ ਕਿ ਮਾਹੌਲ ਦੇਖਣ ਨੂੰ ਲੱਗ ਰਿਹਾ ਸਕੂਲ ਦਾ, ਔਰ ਸਕੂਲ 'ਚ ਕੀ ਕੀ ਮਤਲਬ ਕਿ ਟੀਚਰਸ ਨੇ, ਉਹਨਾਂ ਨੇ ਕੀ ਕੁਝ ਕੀਤਾ?
ਕਿੰਨੀ ਕੁ
ਮਾਹੌਲ ਸਾਰੇ ਖੁਸ਼ ਸੀਗੇ ਬਹੁਤ। ਇੱਥੇ ਬਹੁਤ ਸਾਰਿਆਂ ਨੇ ਇੰਟਰਵਿਊ ਵੀ ਲਏ, ਸਾਰੇ ਖੁਸ਼ ਹੀ, ਘਰਦੇ ਵੀ ਖੁਸ਼ ਆ ਸਭ।
ਅੱਗੇ ਕੀ ਬਣਨਾ ਚਾਹੁੰਦੇ ਹੋ?
ਅੱਗੇ LLB ਕਰਨੀ ਹੈ।
LLB ਕਰਨੀ ਹੈ। ਤੇ ਤੁਹਾਡੇ ਫਾਦਰ ਸਾਹਿਬ ਕੀ ਕਰਦੇ ਆ?
ਫਾਦਰ ਸਾਹਿਬ ਵਰਕਰ ਆ।
ਕਿੰਨਿਆਂ ਕਿੰਨਿਆਂ ਤੋਂ ਕਿੰਨੇ ਨੰਬਰ ਆਏ ਤੁਹਾਡੇ?
ਵਰਕਰ ਨੇ।
500 ਆਊਟ ਆਫ 500।
ਕਿੰਨੀ ਕੁ ਖੁਸ਼ੀ ਹੈਗੀ ਹੈ?
ਬਹੁਤ ਜ਼ਿਆਦਾ।
ਬਹੁਤ ਖੁਸ਼ੀ ਹੈ।
ਹਾਂਜੀ।
ਨਾਮ ਹੈ ਤੁਹਾਡਾ?
ਮੈਂ ਸੁੱਚਾ ਸਿੰਘ ਜੀ।
ਤੇ ਤੁਹਾਡਾ ਬੇਟੇ ਦਾ ਕੀ ਨਾਮ ਹੈ?
ਏਕਮਪ੍ਰੀਤ ਸਿੰਘ।
ਤੇ ਉਹਦੀ ਪੋਜੀਸ਼ਨ ਬਾਰੇ ਜਦੋਂ ਪਤਾ ਲੱਗਿਆ, ਕੀ ਕਹੋਗੇ?
ਖੁਸ਼ੀ ਖੁਸ਼ੀ ਦੀ ਲਹਿਰ ਸੀਗੀ ਜੀ। ਹਾਂ, ਖੁਸ਼ੀ ਦੀ ਲਹਿਰ ਪੂਰੀ।
ਖੁਸ਼ ਹੈ।
ਹਾਂਜੀ।
ਮਤਲਬ ਕਿ ਅੱਜ ਦੇ ਸਮੇਂ ਦੇ ਵਿੱਚ ਵੀ ਬੱਚੇ ਦੇਖੇ ਤੁਸੀਂ ਵੀ ਸੋਸ਼ਲ ਮੀਡੀਆ ਤੇ ਜੁੜੇ ਹੋਏ ਆ, ਕਿਤੇ ਨਾ ਕਿਤੇ ਮਾਪੇ ਕਹਿੰਦੇ ਨੇ ਵੀ ਇਹਨਾਂ ਤੋਂ ਦੂਰ ਰਹੋ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਮੈਂ ਨਾ ਆਪਣਾ ਇਹ ਆ, ਮੋਬਾਇਲ ਦੇ ਵਿੱਚ ਲੋਕ ਜ਼ਿਆਦਾ ਜੁੜੇ ਆ ਅੱਜ ਕੱਲ੍ਹ, ਪੜ੍ਹਾਈ ਦਾ ਖਿਆਲ ਲੋਕਾਂ ਦਾ ਘੱਟ ਆ ਜੀ ਜ਼ਿਆਦਾ। ਸਾਡਾ ਬੱਚਾ ਵੀ ਮਤਲਬ ਚਲਾਉਂਦਾ ਮੋਬਾਇਲ ਇਹ ਵੀ ਆ, ਲੇਕਿਨ ਫਿਰ ਵੀ ਸਾਨੂੰ ਉਮੀਦ ਨਹੀਂ ਸੀਗੀ, ਲੇਕਿਨ ਜਿਹੜੀ ਉਮੀਦ ਉਹ ਜਤਾ ਦਿੱਤੀ ਇਹਨੇ।
ਬਿਲਕੁਲ। ਕਿੰਨਿਆਂ ਚੋਂ ਕਿੰਨੇ ਨੰਬਰ ਆਏ ਜੀ?
ਇਹਦੇ 500 ਹੀ 500 ਆਏ ਜੀ।
500 ਚੋਂ 500। ਤੇ ਇਸ ਦੇ ਨਾਲ ਕੋਈ ਹੋਰ ਵੀ ਇਹਨੇ ਕੀਤਾ ਹੋਇਆ ਵਾ ਗੱਤਕਾ ਜਾਂ ਸੁਣਨ ਨੂੰ ਮਿਲਿਆ?
ਹਾਂਜੀ, ਗੱਤਕਾ ਜੀ, ਗੱਤਕਾ ਇਹਦਾ ਮਤਲਬ ਗੋਲਡ ਮੈਡਲ ਹੀ ਹੈ।
ਜੀ।
ਉਹ ਵੀ ਗੋਲਡ ਮੈਡਲ।
ਹਾਂ, ਨੈਸ਼ਨਲ ਵੀ ਖੇਲਿਆ ਇਹਨੇ, ਅੰਡਰ 90 ਵੀ ਖੇਲਿਆ ਹੈ। ਹਾਂਜੀ।
ਤੁਸੀਂ ਸੋਚਿਆ ਸੀ ਕਿ ਮੇਰੇ ਮੁੰਡੇ ਦੇ 500 ਤੋਂ 500 ਨੰਬਰ ਆਉਣਗੇ?
ਦੇਖੋ, ਸੋਚਿਆ ਤਾਂ ਨਹੀਂ, ਜਦੋਂ ਉਮੀਦ ਬਣ ਜਾਂਦੀ ਫਿਰ ਤਾਂ ਹੁਣ ਸੋਚਿਆ ਹੀ ਹੈ ਜੀ।
ਜੀ, ਠੀਕ ਹੈ।
ਹਾਂਜੀ।
ਨਾਮ ਹੈ ਜੀ ਤੁਹਾਡਾ?
ਸਿਮਰਨਜੀਤ ਕੌਰ।
ਤੇ ਤੁਸੀਂ ਉਹ ਕੀ ਲੱਗਦੇ ਹੋ?
ਸਿਸਟਰ।
ਤੇ ਕੀ ਕਹੋਗੇ ਜੀ ਅੱਜ ਰਿਜ਼ਲਟ ਆਇਆ?
ਬਹੁਤ ਖੁਸ਼ੀ ਹੈ ਸਾਰੇ ਪਰਿਵਾਰ ਨੂੰ, ਸਾਰੇ ਖੁਸ਼ ਨੇ ਬਹੁਤ ਜ਼ਿਆਦਾ। ਤੇ ਪੜ੍ਹਨ 'ਚ ਵੀ ਬਹੁਤ ਵਧੀਆ ਸੀਗਾ ਇਹ, ਤੇ ਨਾਲੇ ਗੱਤਕਾ ਵੀ ਖੇਡਦਾ ਸੀ, ਦੋਨੋਂ ਪਾਸੇ ਬੈਲੈਂਸ ਬਣਾ ਕੇ ਰੱਖਦਾ ਸੀਗਾ ਇਹ। ਤੇ ਘਰੇ ਵੀ ਸਾਰਿਆਂ ਨੇ ਸਪੋਰਟ ਕੀਤਾ, ਟੀਚਰਸ ਨੇ ਵੀ ਸਪੋਰਟ ਕੀਤਾ। ਟੀਚਰਸ ਦੇ ਐਟਲੀਸਟ ਫੋਨ ਵੀ ਆਉਂਦੇ ਸੀਗੇ ਕਿ ਇਹਨੂੰ ਪੜ੍ਹਾਓ, ਇਹ ਸਭ ਕੁਝ ਕਹਿੰਦੇ ਸੀਗੇ ਕਿ ਹਾਂ ਇਹਨੂੰ ਪੜ੍ਹਾਓ। ਨਾਲੇ ਜਦੋਂ ਪੇਰੈਂਟਸ ਮੀਟਿੰਗ 'ਤੇ ਆਉਂਦੀ ਸੀ, ਉਦੋਂ ਵੀ ਮੈਨੂੰ ਕਹਿੰਦੇ ਸੀ ਕਿ ਮੈਂ ਸੇਮ ਸਟਰੀਮ ਤੋਂ ਨਾ, ਮੈਂ ਵੀ BCom ਕੀਤੀ ਹੈ ਤੇ ਸੇਮ ਕਮਰਸ ਕੀਤੀ ਹੋਈ ਹੈ, ਤੇ ਮੈਮ ਕਹਿੰਦੇ ਇਹਨੂੰ ਪੜ੍ਹਾਇਆ ਕਰ। ਤੇ ਮੈਂ ਵੀ ਸਪੋਰਟ ਕੀਤੀ ਹੈ, ਟੀਚਰਸ ਨੇ ਵੀ ਸਪੋਰਟ ਕੀਤੀ ਹੈ, ਪੇਰੈਂਟਸ ਨੇ ਵੀ ਕੀਤੀ ਹੈ, ਤੇ ਸਾਰੇ ਬਹੁਤ ਖੁਸ਼ ਨੇ।
ਕਿਵੇਂ ਦੇਖਦੇ ਹੋ, ਚਮਤਕਾਰ ਹੋਇਆ?
ਨਹੀਂ ਨਹੀਂ, ਇੰਨੀ ਮਿਹਨਤ ਹੈ, ਮਿਹਨਤ ਹੈ, ਬਾਕੀ ਵਾਹਿਗੁਰੂ ਜੀ ਦਾ ਦੀ ਕਿਰਪਾ।
ਮਿਹਨਤ ਹੈ। ਅੱਗੇ ਦਾ ਕੀ ਸੋਚਿਆ ਕਿ
ਕਹਿੰਦਾ LLB ਕਰਨੀ ਹੈ, ਕਰਾਵਾਂਗੇ ਅਸੀਂ LLB ਨੂੰ।
ਤੁਹਾਡੇ ਨਾਲ ਕਿਸ ਤਰ੍ਹਾਂ ਮਤਲਬ ਘਰ ਦੇ ਵਿੱਚ ਮਾਹੌਲ ਨੂੰ ਦੇਖਦੇ ਹੋਏ ਕਿਸ ਤਰ੍ਹਾਂ ਮਤਲਬ ਪਰਿਵਾਰਿਕ ਇਕੱਠੇ ਬੈਠ ਕੇ ਸਟੱਡੀ ਇਕੱਠੇ ਕਰਦੇ ਸੀ ਜਾਂ ਤੁਸੀਂ ਪੜ੍ਹਾਉਂਦੇ ਸੀ, ਕੀ ਕਰਦੇ ਸੀ?
ਮੈਂ ਪੜ੍ਹਾਉਂਦੀ ਸੀ, ਥੋੜਾ ਵਿੱਚ ਲਾਪਰਵਾਹ ਸੀ ਸਟਾਰਟਿੰਗ 'ਚ, ਜਦੋਂ ਥੋੜਾ ਲੱਗ ਗਿਆ ਤਾਂ ਉਦੋਂ ਪੜ੍ਹਨਾ ਸ਼ੁਰੂ ਕਰਤਾ ਸੀ ਇਹਨੇ ਤੇ ਮਤਲਬ ਹੋ ਗਿਆ ਸੀ। ਟੀਚਰਸ ਦਾ ਵੀ ਸਪੋਰਟ ਸੀ, ਮੇਰਾ ਵੀ ਸਪੋਰਟ ਸੀਗਾ, ਪੇਰੈਂਟਸ ਦਾ ਵੀ ਸਪੋਰਟ ਸੀਗਾ। ਫੋਨ ਵੀ ਚਲਾਉਂਦਾ, ਇਹ ਨਹੀਂ ਕਿ ਫੋਨ ਨਹੀਂ ਚਲਾਉਂਦਾ, ਫੋਨ ਵੀ ਚਲਾਉਂਦਾ ਸੀ, ਪਰ ਥੋੜਾ ਟਾਈਮ ਕੱਢਦਾ ਸੀ ਤੇ ਇੰਨਾ ਨਹੀਂ ਕਿ ਬੁੱਕਾਂ 'ਚ ਹੀ ਬੜਾ ਰਹਿੰਦਾ ਸੀ, ਬੁੱਕਾਂ 'ਚ ਨਹੀਂ ਬੜਾ ਰਹਿੰਦਾ ਸੀ, ਜੋ ਪੜ੍ਹਦਾ ਸੀ ਉਹ ਸਮਝ ਕੇ ਪੜ੍ਹਦਾ ਸੀਗਾ। ਇਹ ਨਹੀਂ ਕਿ ਜਿੱਦਾਂ ਪੂਰਾ ਬੁੱਕਾਂ ਦੇ ਵਿੱਚ ਪੜ੍ਹਨਾ, ਉਹ ਨਹੀਂ ਸੀ ਇਹਦਾ।
ਅੱਜ ਜਦੋਂ ਰਿਜ਼ਲਟ ਆਇਆ ਫਿਰ ਕੀ ਹੋਇਆ, ਮਾਈਂਡ 'ਚ ਕੀ ਆਇਆ ਜਦੋਂ ਦੱਸਿਆ ਉਹਨਾਂ ਨੇ?
ਤੇ ਪਹਿਲਾਂ ਤਾਂ ਇਹਨੇ ਮੈਨੂੰ ਝੂਠ ਕਿਹਾ ਕਿ ਮੇਰਾ ਆਇਆ ਨਹੀਂ, ਮਤਲਬ ਪੋਜੀਸ਼ਨ ਨਹੀਂ ਆਈ, ਨਾ ਹੀ ਮੇਰੀ ਮੈਰਿਟ ਆਈ ਹੈ। ਤੇ ਫਿਰ ਮੈਨੂੰ ਯਕੀਨ ਨਹੀਂ ਹੋਇਆ ਨਾ, ਫਿਰ ਬਾਅਦ ਚ ਕਹਿੰਦਾ ਨਹੀਂ ਮੇਰੀ ਆ ਗਈ ਹੈ, ਪੋਜੀਸ਼ਨ ਆ ਗਈ ਹੈ। ਤੇ ਫਿਰ ਮੰਮੀ ਦਾ ਵੀ ਆਇਆ, ਮੰਮੀ ਨੇ ਵੀ ਕਿਹਾ ਹਾਂਜੀ ਆ ਗਈ ਹੈ। ਫਿਰ ਰੋਣਾ ਹੀ ਆ ਗਿਆ ਕਿ ਹਾਂ ਇੱਕ ਵਾਰ ਤਾਂ
ਵੀ ਇੱਕ ਵਾਰ ਪੂਰੇ ਪੰਜਾਬ 'ਚ ਪੂਰੀ।
ਹਾਂਜੀ, ਬਹੁਤ ਖੁਸ਼ੀ ਹੋਈ, ਬਹੁਤ ਜ਼ਿਆਦਾ।
ਬਹੁਤ ਖੁਸ਼ੀ ਹੋਈ।
ਹਾਂਜੀ।
ਠੀਕ ਹੈ। ਵੀ ਕਰਾਈ ਆ ਸਕੂਲ ਨੇ ਔਰ ਸਕੂਲ ਪ੍ਰਸ਼ਾਸਨ ਨੇ ਜਿਹੜਾ ਸੀਗਾ, ਟੀਚਰਸ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਨੂੰ?
ਸਕੂਲ ਵਾਲੇ ਬਹੁਤ ਵਧੀਆ ਨੇ, ਮਤਲਬ ਗਰੁੱਪਸ ਲਗਾਉਂਦੇ ਨੇ, ਸਵੇਰੇ ਵੀ ਬੁਲਾਉਂਦੇ ਆ, ਜਲਦੀ ਬੁਲਾਉਂਦੇ ਆ, ਮਤਲਬ ਸ਼ਾਮ ਨੂੰ ਵੀ ਗਰੁੱਪਸ ਲਗਾਉਂਦੇ ਨੇ, ਪ੍ਰੋਪਰ ਪੜ੍ਹਾਉਂਦੇ। ਟਿਊਸ਼ਨ ਇੱਥੇ ਟਿਊਸ਼ਨ ਵੀ ਤੇ ਟਿਊਸ਼ਨ ਪੜ੍ਹਾਉਣ ਦੀ ਵੀ ਲੋੜ ਨਹੀਂ ਗੀ, ਮਤਲਬ ਸਾਰੇ ਇੱਥੇ ਪੜ੍ਹਾਉਂਦੇ ਨੇ, ਟੀਚਰਸ ਵਧੀਆ ਪੜ੍ਹਾਉਂਦੇ ਨੇ। ਤੇ ਨਾਲੇ ਜਿੱਦਾਂ ਬਾਕੀ ਸਕੂਲਾਂ 'ਚ ਹੁੰਦਾ ਨਾ ਕਿ ਜਿੱਦਾਂ 2 ਵੱਜ ਕੇ ਭੇਜ ਦੇਣਾ, ਇਹਨਾਂ ਨੇ 4-4 5-5 ਵਜੇ ਤੱਕ ਵੀ ਪੜ੍ਹਾਇਆ ਸਕੂਲ।
ਤੇ ਤੁਹਾਨੂੰ ਘਰ 'ਚ ਤੁਹਾਡਾ ਭਰਾ ਕਹਿੰਦਾ ਨਹੀਂ ਕਿ ਮੈਂ ਬਾਰ-ਬਾਰ ਮਤਲਬ ਟਿਊਸ਼ਨ ਵੀ ਮੈਨੂੰ ਟਾਈਮ ਖੇਡਣ ਦਾ ਵੀ ਮੇਰਾ ਗੁਜ਼ਾਰਾ
ਹਾਂ, ਕਹਿੰਦਾ ਸੀਗਾ ਕਿ ਮੈਂ ਕਿੰਨੇ ਘੰਟੇ ਪੜ੍ਹ ਕੇ ਆਉਣਾ, ਤੁਸੀਂ ਫੇਰ ਮੈਨੂੰ ਪੜ੍ਹਨ ਨੂੰ ਕਹਿੰਦੇ ਹੋ। ਉਹ ਤਾਂ ਕਹਿੰਦੇ ਆ ਬੱਚੇ, ਤੇ ਫਿਰ ਵੀ ਆਪਾਂ ਧਿਆਨ ਦਿੰਦੇ ਸੀ। ਇਹ ਨਹੀਂ, ਇਹ ਸਪੋਰਟਸ ਵੀ ਮਤਲਬ ਖੇਡਦਾ ਸੀ ਜਾ ਕੇ। ਇਹ ਨਹੀਂ ਜਿੱਦਾਂ ਹੁਣ ਇਹਨੇ 4 ਵਜੇ ਘਰੇ ਵਾਪਸ ਆਉਣਾ ਤੇ ਫਿਰ ਇਹਨੇ ਰੈਸਟ ਕਰਨੀ ਥੋੜ੍ਹੀ ਜਿਹੀ, ਫਿਰ ਬਾਅਦ ਵਿੱਚ ਪੜ੍ਹਨਾ, ਫਿਰ ਦੁਬਾਰਾ, ਫਿਰ ਬਾਅਦ 'ਚੋਂ 6-7 ਵਜੇ ਇਹਨੇ ਗੁਰਦੁਆਰੇ ਵੀ ਜਾਣਾ, ਗੱਤਕਾ ਵੀ ਖੇਡਦਾ ਨਾ ਨਾਲੇ।
ਕਿਵੇਂ ਦੇਖਦੇ ਹੋ ਤੁਹਾਡੀਆਂ ਗੱਲਾਂ ਗਈਆਂ ਅੱਜ ਬਹੁਤ ਵਧੀਆ ਉਹਨਾਂ ਨੂੰ ਖੁਸ਼ੀ ਚ ਲਿਆ?
ਹਾਂਜੀ।
ਠੀਕ।